ਬੰਦੇ ਬੁਲਾ ਲਏ, ਉਹ 'ਚ ਘੱਟੋ ਘੱਟ 30 ਬੰਦੇ ਹੋਣਗੇ ਜਿਨ੍ਹਾਂ ਕੋਲੇ ਲੋਹੇ ਦੀਆਂ ਰੋੜਾਂ ਸੀਗੀਆਂ ਅਤੇ ਦਸਤੇ ਸੀਗੇ। ਅਤੇ ਉਹਨਾਂ ਨੂੰ ਮੈਂ ਕਿਹਾ ਵੀ ਤੂੰ ਕੋਈ ਗੱਲ ਨਹੀਂ, ਮੈਨੂੰ ਆਪਦੇ ਬੰਦਿਆਂ ਨੂੰ ਫੋਨ ਕਰ ਲੈਣ ਦੇ, ਮੈਂ ਇੱਕ ਦੋ ਬੰਦੇ ਆਪਦੇ ਬੁਲਾ ਲੈਂਦਾ, ਫਿਰ ਆਪਾਂ ਕੋਈ ਬੈਠ ਕੇ ਗੱਲ ਕਰ ਲੈਂਦੇ ਵੀ ਜੇ ਕੋਈ ਤੁਹਾਨੂੰ ਲੱਗਦਾ ਵੀ ਮੈਂ ਗਲਤ ਕੀਤਾ ਹੈਗਾ ਜਾਂ ਕੁਛ ਆ। ਗੱਲਬਾਤ ਕੋਈ ਨਹੀਂ ਹੋਈਗੀ, ਸਿਰਫ ਮੈਂ ਉਹਨੂੰ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਟੱਚ ਕੀਤਾ ਬੰਦੇ ਨੂੰ ਵੀ ਮੈਂ ਕਿਹਾ ਯਾਰ ਤੂੰ ਰੇਟ ਵੀ ਇਸ ਤਰ੍ਹਾਂ ਕਿੰਨਾ, ਉਹਨੇ ਮੈਨੂੰ ਗਲਤ ਬੋਲਿਆ ਇਸ ਚੀਜ਼ ਦੇ ਵਿੱਚ ਹੀ।
ਖਬਰ ਲੈਂਦੇ ਸ਼੍ਰੀ ਮੁਕਤਸਰ ਸਾਹਿਬ ਤੋਂ। ਮਿਰਚਾਂ ਪਿੱਛੇ ਹੋਈ ਲੜਾਈ ਵਿੱਚ ਨੌਜਵਾਨ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਵੀਡੀਓ ਹੋਈ ਵਾਇਰਲ, ਜਿਸ ਵਿੱਚ ਸਬਜ਼ੀ ਦਾ ਕੰਮ ਕਰਦੇ ਪ੍ਰਵਾਸੀ ਮਜ਼ਦੂਰਾਂ ਵੱਲੋਂ ਇੱਕ ਨੌਜਵਾਨ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਸਰਕਾਰੀ ਹਸਪੀਟਲ ਵਿੱਚ ਇਲਾਜ ਅਧੀਨ ਨੌਜਵਾਨਾਂ ਨੇ ਦੱਸਿਆ ਕਿ ਉਹ ਆਪਣੇ ਕੰਮ ਤੋਂ ਵਾਪਸ ਆ ਰਿਹਾ ਸੀ। ਇਸੇ ਦੌਰਾਨ ਸਬਜ਼ੀ ਮੰਡੀ ਵਿੱਚ ਲੱਗੀਆਂ ਰੇਹੜੀਆਂ ਤੋਂ ਉਸਨੇ ਜਦ ਹਰੀ ਮਿਰਚ ਦਾ ਰੇਟ ਪੁੱਛਿਆ ਤਾਂ ਰੇਟ ਨੂੰ ਲੈ ਕੇ ਉਸ ਦੇ ਨਾਲ ਰੇਹੜੀ ਵਾਲਾ ਬਹਿਸ ਕਰਨ ਲੱਗ ਪਿਆ। ਕੁਝ ਸਮੇਂ ਵਿੱਚ ਹੀ ਉਸਨੇ ਹੋਰ ਮੁੰਡੇ ਬੁਲਾ ਲਏ ਤੇ ਜਿਸ ਤਰ੍ਹਾਂ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ ਤੁਹਾਡੇ ਸਾਹਮਣੇ ਹੈ। ਇਸੇ ਦੌਰਾਨ ਲੋਹੇ ਦੀ ਰਾਡ ਨਾਲ ਉਸ ਦੇ ਸਿਰ ਤੇ ਕਈ ਵਾਰ ਕੀਤੇ। ਹਸਪਤਾਲ ਵਿੱਚ ਇਲਾਜ ਦੇ ਅਧੀਨ ਨੌਜਵਾਨ ਦੇ ਅਨੁਸਾਰ ਕਰੀਬ 20 ਤੋਂ 25 ਵਿਅਕਤੀਆਂ ਨੇ ਮਿਲ ਕੇ ਕੁੱਟਿਆ, ਜੋ ਕਿ ਸਬਜ਼ੀ ਦੀਆਂ ਰੇਹੜੀਆਂ ਦਾ ਕੰਮ ਕਰਦੇ ਨੇ। ਇਸੇ ਨੌਜਵਾਨ ਨੇ ਕਿਹਾ ਕਿ ਉਸ ਨੂੰ ਇਨਸਾਫ ਚਾਹੀਦਾ ਹੈ। ਇਸ ਮਾਮਲੇ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਨੌਜਵਾਨ ਦੀ ਕੁੱਟਮਾਰ ਤੋਂ ਬਾਅਦ ਉਸ ਦੇ ਜ਼ਖਮ ਹੋਣ ਤੇ ਉਸ ਨੂੰ ਸਰਕਾਰੀ ਹਸਪੀਟਲ ਵਿੱਚ ਭਰਤੀ ਕਰਵਾਇਆ ਗਿਆ। MLR ਪ੍ਰਾਪਤ ਹੋ ਗਈ ਹੈ ਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ। ਵੇਖੋ ਪੂਰੀ ਖਬਰ।
ਵਿੱਚ ਕੀ ਨਾਮ ਹੈ ਤੁਹਾਡਾ?
ਸੁਖਦੇਵ ਸਿੰਘ ਹੈ ਜੀ ਮੇਰਾ ਨਾਮ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਨੌਜਵਾਨ ਨੂੰ ਕੁੱਟਿਆ ਜਾ ਰਿਹਾ। ਕਿ ਵੀਡੀਓ ਤੁਹਾਡੀ ਹੈ ਉਹ ਕੀ ਮਾਮਲਾ ਸੀ?
ਹਾਂਜੀ, ਉਹ ਮੇਰੀ ਵੀਡੀਓ ਹੀ ਆ। ਐਕਚੁਅਲੀ ਮੈਂ ਨਾ ਆਪਣੇ ਸ਼ੋਪ ਤੋਂ ਆ ਕੇ ਅਤੇ ਮੈਂ ਸਬਜ਼ੀ ਮੰਡੀ ਵਿੱਚ ਦੀ ਮੈਂ ਕਿਹਾ ਚਲੋ ਸਬਜ਼ੀ ਲੈ ਕੇ ਚੱਲਦੇ ਹਾਂ, ਅਤੇ ਉੱਥੇ ਮਿਰਚਾਂ ਦੀ ਰੇਹੜੀ ਸੀਗੀ ਇੱਕ ਲੱਗੀ ਹੋਈ। ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਯਾਰ ਕਿਲੋ ਦਾ ਕੀ ਰੇਟ ਆ? ਉਹ ਕਹਿੰਦਾ ਵੀ 60 ਰੁਪਈਆ ਦੀ ਕਿਲੋ ਆ। ਅਤੇ ਉਸ ਤੋਂ ਬਾਅਦ ਉਹਨੇ ਮੈਂ ਕਿਹਾ ਚੱਲ ਪਾਈਆ ਦੇ ਦੇ, ਉਹ ਕਹਿੰਦਾ 20 ਰੁਪਏ ਦੀਆਂ। ਐਸੇ ਗੱਲ ਤੋਂ ਬਹਿਸ ਹੋ ਗਈ ਅਤੇ ਉਸ ਤੋਂ ਬਾਅਦ ਬਹਿਸਬਾਜ਼ੀ ਕਰਦੇ ਕਰਦੇ ਉਹ ਬੰਦੇ ਨੇ ਕੀ ਆ ਬੰਦੇ ਬੁਲਾ ਲਏ।
ਬੰਦੇ ਬੁਲਾ ਲਏ, ਉਹ 'ਚ ਘੱਟੋ ਘੱਟ 30 ਬੰਦੇ ਹੋਣਗੇ ਜਿਨ੍ਹਾਂ ਕੋਲੇ ਲੋਹੇ ਦੀਆਂ ਰੋੜਾਂ ਸੀਗੀਆਂ ਅਤੇ ਦਸਤੇ ਸੀਗੇ। ਅਤੇ ਉਹਨਾਂ ਨੂੰ ਮੈਂ ਕਿਹਾ ਵੀ ਤੂੰ ਕੋਈ ਗੱਲ ਨਹੀਂ, ਮੈਨੂੰ ਆਪਦੇ ਬੰਦਿਆਂ ਨੂੰ ਫੋਨ ਕਰ ਲੈਣ ਦੇ, ਮੈਂ ਇੱਕ ਦੋ ਬੰਦੇ ਆਪਦੇ ਬੁਲਾ ਲੈਂਦਾ, ਫਿਰ ਆਪਾਂ ਕੋਈ ਬੈਠ ਕੇ ਗੱਲ ਕਰ ਲੈਂਦੇ ਵੀ ਜੇ ਕੋਈ ਤੁਹਾਨੂੰ ਲੱਗਦਾ ਵੀ ਮੈਂ ਗਲਤ ਕੀਤਾ ਹੈਗਾ ਜਾਂ ਕੁਛ ਆ। ਗੱਲਬਾਤ ਕੋਈ ਨਹੀਂ ਹੋਈਗੀ, ਸਿਰਫ ਮੈਂ ਉਹਨੂੰ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਟੱਚ ਕੀਤਾ ਬੰਦੇ ਨੂੰ ਵੀ ਮੈਂ ਕਿਹਾ ਯਾਰ ਤੂੰ ਰੇਟ ਵੀ ਇਸ ਤਰ੍ਹਾਂ ਕਿੰਨਾ, ਉਹਨੇ ਮੈਨੂੰ ਗਲਤ ਬੋਲਿਆ ਇਸ ਚੀਜ਼ ਦੇ ਵਿੱਚ ਹੀ। ਜਦੋਂ ਮੈਂ ਉਹਨੂੰ ਕਿਹਾ ਵੀ ਇਸ ਤਰ੍ਹਾਂ ਕਿ ਵੀ ਮਿਰਚਾਂ ਦਾ ਰੇਟ ਇੰਨਾ ਅਤੇ ਤੂੰ ਇੰਨਾ ਕਿਉਂ ਲਾਈ ਜਾਂਦਾ? ਕਹਿੰਦਾ ਅਸੀਂ ਤਾਂ ਐਂ ਹੀ ਲਾਉਣੇ ਆ। ਮੈਂ ਕਿਹਾ ਯਾਰ ਤੂੰ ਠੀਕ ਠਾਕ ਆ? ਮੈਂ ਕਿਹਾ ਤੂੰ ਇਸ ਤਰ੍ਹਾਂ ਕਿਵੇਂ ਬੋਲੀ ਜਾਂਦਾ? ਇੰਨੇ ਦੇ ਵਿੱਚ ਹੀ ਉਹਨੇ ਮੈਨੂੰ ਗਲਤ ਬੋਲਿਆ। ਜਦੋਂ ਮੈਂ ਗਲਤ ਬੋਲਿਆ ਉਹਨੇ, ਮੈਂ ਉਹਨੂੰ ਸਿਰਫ ਥੋੜ੍ਹਾ ਜਿਹਾ ਇੱਕ ਟੱਚ ਕੀਤਾ, ਮੈਂ ਕਿਹਾ ਯਾਰ ਤੂੰ ਗਲਤ ਕਿਵੇਂ ਬੋਲ ਰਿਹਾ? ਇੰਨੇ ਦੇ ਵਿੱਚ ਹੀ ਉਹ ਬੰਦੇ ਨੇ ਕੀ ਕੀਤਾ, ਫੋਨ ਕੀਤਾ ਅਤੇ ਆਪਦੇ ਮੁੰਡੇ ਨੂੰ, ਪਤਾ ਨਹੀਂ ਉਹਦਾ ਮੁੰਡਾ ਸੀ ਕੌਣ ਸੀ, ਉਹਨੇ ਬੁਲਾ ਲਿਆ। ਉਹ ਬੰਦੇ ਲੈ ਕੇ ਆ ਗਿਆ, ਘੱਟ ਤੋਂ ਘੱਟ 30 ਬੰਦੇ ਸੀਗੇ ਜਿਨ੍ਹਾਂ ਕੋਲੇ ਲੋਹੇ ਦੀਆਂ ਰੋੜਾਂ ਸੀਗੀਆਂ ਅਤੇ ਉਹਨਾਂ ਨੇ ਮੇਰੀ ਇੱਕ ਵੀ ਗੱਲ ਨਹੀਂ ਸੁਣੀ। ਮੈਂ ਕਿਹਾ ਵੀ ਮੈਨੂੰ ਆਪਦੇ ਬੰਦੇ ਬੁਲਾ ਲੈਣ ਦੇ ਵੀ ਫੋਨ ਦੇ ਉੱਤੇ, ਵੀ ਮੈਂ ਬੰਦਾ ਬੁਲਾ ਕੇ ਅਤੇ ਵੀ ਆਪਾਂ ਗੱਲ ਕਰ ਲੈਂਦੇ ਹਾਂ, ਬੈਠ ਕੇ ਗੱਲ ਕਰ ਲੈਂਦੇ ਹਾਂ, ਕਿਉਂਕਿ ਮੈਂ ਤਾਂ ਕੋਈ ਇਸ਼ੂ ਸੀ, ਐਸਾ ਇਸ਼ੂ ਨਹੀਂ ਸੀਗਾ ਕੋਈ ਵੀ। ਉਹਨਾਂ ਨੇ ਮੇਰੀ, ਮੈਂ ਫੋਨ ਕਰਦੇ ਕਰਦੇ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਇੱਕ ਬੰਦੇ ਨੇ ਮੇਰੇ ਪਿੱਛੋਂ ਰੋਡ ਮਾਰੀ ਲੋਹੇ ਦੀ, ਉਸ ਤੋਂ ਬਾਅਦ ਮੈਂ ਡਿੱਗ ਗਿਆ। ਉਸ ਤੋਂ ਬਾਅਦ ਫਿਰ ਉਹਨਾਂ ਨੇ ਲਗਾਤਾਰ ਮੇਰੇ 'ਤੇ ਰੋੜਾਂ ਦਾ ਵਾਰ ਕੀਤਾ।
ਕੋਈ ਤੇਜ਼ਧਾਰ ਹਥਿਆਰ ਵੀ ਸੀਗੇ?
ਤੇਜ਼ਧਾਰ ਹਥਿਆਰ ਵੀ ਸ਼ਾਇਦ ਹੋਣਗੇ, ਪਰ ਮੈਨੂੰ ਤਾਂ ਇਸ ਚੀਜ਼, ਮੈਨੂੰ ਇਕੱਲੇ ਰੋਡ ਜਿਹੜੇ ਸੀਗੇ ਲੋਹੇ ਦੇ ਰੋਡ। ਮੈਂ ਅਤੇ ਉਸ ਤੋਂ ਬਾਅਦ ਜਦੋਂ ਮੈਂ ਭੱਜਿਆ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉੱਥੋਂ ਤਾਂ ਉਹ ਜਗ੍ਹਾ ਤੋਂ ਮੈਂ ਭੱਜ ਕੇ ਦੂਜੀ ਜਗ੍ਹਾ 'ਤੇ ਉੱਥੇ ਆ ਗਿਆ ਸੀ। ਉੱਥੇ ਆ ਕੇ ਉਹਨਾਂ ਨੇ, ਮੈਂ ਉਹਨਾਂ ਦੇ ਰੋਡ ਇੱਕ ਖੋਹਣ ਦੀ ਵੀ ਕੋਸ਼ਿਸ਼ ਕੀਤੀ ਆ, ਲੋਹੇ ਦੀ ਰੋਡ ਸੀ ਬੰਦੇ ਕੋਲੇ, ਉਹ ਮੈਂ ਖੋਹਣ ਦੀ ਕੋਸ਼ਿਸ਼ ਕੀਤੀ। ਲੇਕਿਨ ਜਦੋਂ ਮੈਂ ਖੋਹਣ ਦੀ ਕੋਸ਼ਿਸ਼ ਕੀਤੀ, ਜੇ ਪਿੱਛੋਂ ਬੰਦੇ ਜਿਹੜੇ ਸੀਗੇ, ਜੇ ਜ਼ਿਆਦਾ ਬੰਦੇ ਸੀਗੇ, ਉਹਨੇ ਪਿੱਛੋਂ ਮੇਰੇ 'ਤੇ ਵਾਰ ਕੀਤਾ ਸਿਰ ਦੇ ਉੱਤੇ। ਸਿਰ ਦੇ ਉੱਤੇ ਵਾਰ ਕਰਕੇ ਫਿਰ ਮੈਂ ਬੇਹੋਸ਼ ਹੋ ਗਿਆ, ਮੈਂ ਉੱਥੇ ਇੱਕ ਵਾਰੀ ਡਿੱਗ ਗਿਆ ਅਤੇ ਉੱਥੇ ਕੋਈ ਬੰਦਾ ਆਇਆ, ਉਹਨੇ ਆ ਕੇ ਜਾਣੀ ਕਿ ਉਹਨੂੰ ਕਹਿੰਦਾ ਵੀ ਬੰਦਾ ਮਰ ਗਿਆ, ਮਰ ਗਿਆ, ਅਤੇ ਉਹ ਫਿਰ ਉਹ ਪਿੱਛੇ ਹਟ ਗਏ ਥੋੜ੍ਹਾ ਜਿਹਾ। ਜਦੋਂ ਪਿੱਛੇ ਹਟ ਗਏ, ਉਸ ਤੋਂ ਬਾਅਦ ਮੇਰਾ ਮੋਟਰਸਾਈਕਲ ਉੱਥੇ ਖੜ੍ਹਾ ਸੀਗਾ ਜਿੱਥੇ ਉਹਨਾਂ ਦੀ ਰੇਹੜੀ ਸੀਗੀ ਲੱਗੀ ਹੋਈ। ਅਤੇ ਮੈਂ ਮੁੜ ਕੇ ਉਹ ਬੰਦੇ ਮੈਨੂੰ ਕਹਿੰਦੇ ਵੀ, ਮੈਂ ਕਿਹਾ ਮੈਂ ਆਪਦਾ ਮੋਟਰਸਾਈਕਲ ਲੈਣਾ। ਫਿਰ ਮੈਂ ਮੋਟਰਸਾਈਕਲ ਦੇ ਕੋਲੇ ਜਦੋਂ ਗਿਆ ਤਾਂ ਉੱਥੇ ਫਿਰ ਉਹੀ ਬੰਦੇ ਖੜ੍ਹੇ ਸੀਗੇ। ਫਿਰ ਮੈਂ ਉਹਨਾਂ ਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਬੰਦਿਆਂ ਦੇ ਜਿਹੜਾ ਚਿਹਰੇ ਮੇਰੇ ਸਾਹਮਣੇ ਆ ਜਾਣ ਵੀ ਕਿਹੜੇ ਕਿਹੜੇ ਬੰਦੇ ਹੈਗੇ ਆ ਵੀ ਜਿਨ੍ਹਾਂ ਨੇ ਇਹ ਕੰਮ ਕੀਤਾ। ਤਾਂ ਮੈਂ ਇੱਕ ਬੰਦੇ ਨੂੰ ਪੁੱਛਿਆ ਵੀਡੀਓ ਬਣਾਉਂਦੇ ਬਣਾਉਂਦੇ ਨੇ, ਮੈਂ ਕਿਹਾ ਯਾਰ ਕਿਹੜੇ ਕਿਹੜੇ ਬੰਦੇ ਸੀ, ਕਿਸੇ ਨੂੰ ਪਤਾ? ਅਤੇ ਉਹਨਾਂ 'ਚੋਂ ਇੱਕ ਬੰਦਾ ਜਿਹੜਾ ਜਾਣੀ ਕਿ ਜ਼ਿਆਦਾ ਉਹ ਵੀਡੀਓ ਦੇ ਵਿੱਚ ਮੈਨੂੰ ਮਾਰ ਰਿਹਾ ਹੈਗਾ, ਮੇਰੇ ਸਿਰ ਦੇ ਵਿੱਚ ਰੋਡ ਮਾਰ ਰਿਹਾ ਹੈਗਾ, ਟੀ ਸ਼ਰਟ ਪਾਈ ਹੋਈ ਆ ਉਹਦੇ ਚਿੱਟੀ ਅਤੇ ਥੋੜ੍ਹਾ ਜਿਹਾ ਬਲੈਕ ਕਲਰ ਦਿਖਦਾ। ਉਹ ਬੰਦਾ ਕਹਿੰਦਾ ਹਾਂ ਮੈਂ ਹੀ ਸੀਗਾ ਅਤੇ ਆਹ ਬਾਕੀ ਮੇਰੇ ਨਾਲ ਦੇ ਆ। ਫਿਰ ਮੈਂ ਉਹਨਾਂ ਨੂੰ ਕਿਹਾ ਯਾਰ ਤੁਸੀਂ ਇਕੱਲੇ ਬੰਦੇ ਨੂੰ ਦੇਖ ਕੇ ਇੰਨੇ ਬੰਦੇ ਕੁੱਟਣ ਬੈਠ ਗਏ ਆ, ਤੁਹਾਨੂੰ ਮੈਂ ਕਿਹਾ ਸ਼ਰਮ ਨਹੀਂ ਆਉਂਦੀ ਹੈਗੀ ਬਿਲਕੁਲ ਹੀ, ਠੀਕ ਆ। ਅਤੇ ਮੈਂ ਉਹਦੀ ਵੀਡੀਓ ਬਣਾਉਂਦਾ, ਜਦੋਂ ਵੀਡੀਓ ਬਣਾ ਰਿਹਾ ਸੀਗਾ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਸਾਰਿਆਂ ਦੇ ਚਿਹਰੇ ਆ ਜਾਣਗੇ ਵਿੱਚ। ਤਾਂ ਫਿਰ ਉਹਨਾਂ ਨੇ ਕੀ ਕੀਤਾ, ਮੇਰੇ ਇੱਕ ਬੰਦੇ ਨੂੰ ਇਸ਼ਾਰਾ ਕੀਤਾ ਉਹਨੇ ਫਿਰ ਦੁਬਾਰਾ, ਅਤੇ ਉਹਨੇ ਫਿਰ ਮੇਰੇ ਦੁਬਾਰਾ ਰੋਡ ਮਾਰੀ ਸਿਰ ਦੇ ਵਿੱਚ। ਜਦੋਂ ਦੁਬਾਰਾ ਸਿਰ ਦੇ ਵਿੱਚ ਮੇਰੇ ਰੋਡ ਵੱਜੀ ਤਾਂ ਮੈਂ ਫਿਰ ਡਿੱਗ ਪਿਆ ਉਸ ਜਗ੍ਹਾ 'ਤੇ। ਸ਼ਾਇਦ ਉੱਥੇ ਕੈਮਰੇ ਵੀ ਲੱਗੇ ਹੋਣਗੇ ਤਾਂ ਉਹ ਕੈਮਰੇ ਦੀ ਪੜਤਾਲ ਵੀ ਕੀਤੀ ਜਾਵੇ, ਉਹ ਤੁਹਾਨੂੰ ਕਲੀਅਰ ਹੋ ਜਾਏਗਾ ਬਿਲਕੁਲ ਵੀ ਜਿਹੜੀ ਗੱਲ ਮੈਂ ਬੋਲ ਰਿਹਾ ਉਹ ਸੱਚ ਹੈ ਕੀ ਆ। ਮੈਂ ਦੁਬਾਰਾ ਜਦੋਂ ਡਿੱਗਿਆ, ਫਿਰ ਉਹਨਾਂ ਨੇ ਫਿਰ ਮੇਰੇ ਉੱਤੇ ਰੋੜਾਂ ਮਾਰੀਆਂ, ਦਸਤੇ ਮਾਰੇ। ਫਿਰ ਮੈਂ ਉੱਥੋਂ ਭੱਜ ਕੇ ਨਿਕਲ ਆਇਆ। ਭੱਜ ਕੇ ਉੱਥੋਂ ਮੈਂ ਨਿਕਲਿਆ, ਮੈਨੂੰ ਪਤਾ ਸੀਗਾ ਵੀ ਇਹ ਬੰਦੇ ਜ਼ਿਆਦਾ ਹੈਗੇ ਆ ਅਤੇ ਵੀ ਮੇਰੇ ਜ਼ਿਆਦਾ ਸੱਟਾਂ ਮਾਰ ਦੇਣਗੇ, ਹੋ ਸਕਦਾ ਮੈਨੂੰ ਡੈਡ ਹੀ ਕਰ ਦੇਣ। ਫਿਰ ਮੈਂ ਉੱਥੋਂ ਇੱਕ ਚਿੜੀਏ ਦਾ ਹੋਟਲ ਪੈਂਦਾ ਗਲੀ ਦੇ ਵਿੱਚ, ਮੈਂ ਉਹਦੇ ਵਿੱਚ ਵੜ ਗਿਆ।
ਪੁਲਿਸ ਕੋਈ ਬਿਆਨ ਲੈ ਕੇ ਹੁਣ ਬਿਆਨ ਲੈ?
ਪੁਲਿਸ ਪਾਲਸ ਕੁਛ ਨਹੀਂ ਆਇਆ ਸੀਗਾ। ਹਾਂ, ਉਹ ਪੁਲਿਸ ਦਾ ਬਿਆਨ ਲੈ ਗਈ ਹੈ ਹੁਣ ਆ ਕੇ। ਉਸ ਤੋਂ ਬਾਅਦ ਮੈਂ ਹੋਟਲ ਦੇ ਵਿੱਚ ਵੜਿਆ, ਹੋਟਲ ਦੇ ਫਿਰ ਇੱਕ ਪਿਛਲੇ ਪਾਸੇ ਦੀ ਗੇਟ ਸੀਗਾ, ਇਹ ਸਾਰੇ ਬੰਦੇ ਉੱਥੇ ਫਿਰ ਜਾਂਦੇ ਰਹੇ ਮੇਰੇ ਮਾਰਨ ਵਾਸਤੇ। ਉੱਥੋਂ ਫਿਰ ਮੈਂ ਪਿੱਛੇ ਵਾਲੇ ਗੇਟ ਰਾਹੀਂ ਭੱਜਿਆ, ਉੱਥੋਂ ਜਾ ਕੇ ਫਿਰ ਮੈਂ ਸਿਟੀ ਆਇਆ। ਸਿਟੀ ਵਾਲਿਆਂ ਨੇ ਮੈਨੂੰ ਮੇਰੀ ਕੋਈ ਗੱਲ ਨਹੀਂ ਸੁਣੀ। ਸਿਟੀ ਦੇ ਵਿੱਚ ਦੋ ਬੰਦੇ ਸੀਗੇ, ਉਹਨਾਂ ਨੇ ਪਿਆ ਮੈਨੂੰ ਚੱਕਰ ਆ ਗਿਆ। ਉੱਥੇ ਇੱਕ ਜਿਹੜਾ ਹੌਲਦਾਰ ਸੀਗਾ, ਉਸਨੇ ਮੈਨੂੰ ਚੱਕਣ ਦੀ ਬਜਾਏ, ਮੇਰੀ ਗੱਲ ਸੁਣਨ ਦੀ ਬਜਾਏ ਉਹਨੇ ਮੇਰੇ ਲੱਤ ਮਾਰੀ, ਮੈਨੂੰ ਕਹਿੰਦਾ ਖੜ੍ਹਾ ਹੋ। ਮੈਂ ਉਹਨੂੰ ਦੱਸਿਆ ਮੈਂ ਇਸ ਤਰ੍ਹਾਂ ਇੱਕ ਲੜਾਈ ਹੋ ਗਈ ਅਤੇ ਮੈਨੂੰ ਕੁੱਟਿਆ ਇੰਨੇ ਬੰਦਿਆਂ ਨੇ। ਉਹ ਕਹਿੰਦਾ ਇੱਥੇ ਭੱਜ, ਇੱਥੋਂ ਬਾਹਰ ਭੱਜ ਜਾ। ਇੰਨੇ ਟਾਈਮ ਨੂੰ ਉਹਨਾਂ ਦੇ ਬੰਦੇ ਵੀ ਉੱਥੇ ਆ ਗਏ ਸੀ। ਫਿਰ ਮੈਂ ਉੱਥੋਂ ਹੌਲੀ ਕਿਤੇ ਨਿਕਲ ਕੇ ਫਿਰ ਮੈਂ ਇੱਥੇ ਸਿਵਲ ਹਸਪੀਟਲ ਦਾਖਲ ਹੋਇਆ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਸ੍ਰੀ ਮੁਕਤਸਰ ਸਾਹਿਬ ਦੇ ਦਾਣਾ ਮੰਡੀ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਨੂੰ ਬੁਰੀ ਤਰ੍ਹਾਂ ਕੁੱਟਿਆ ਜਾ ਰਿਹਾ। ਕੀ ਮਾਮਲਾ?
ਉਹ 6 ਤਰੀਕ ਦੀ ਰਾਤ ਨੂੰ ਕੋਈ ਦਾਣਾ ਮੰਡੀ ਦੇ ਵਿੱਚ ਕੋਈ ਲੜਾਈ ਹੋਈ ਸੀ। ਉਹਦੇ ਸਬੰਧ 'ਚ ਇੱਕ ਐਮਐਲਆਰ ਸਾਨੂੰ ਮੌਸੂਲ ਹੋਈ ਸੀ, ਸੁਖਦੇਵ ਸਿੰਘ ਨਾਂ ਦਾ ਵਿਅਕਤੀ ਦਾ ਦਾਖਲ ਹੋਇਆ ਹਸਪਤਾਲ ਦੇ ਵਿੱਚ। ਉਹਦਾ ਬਿਆਨ ਅਸੀਂ ਲਿਖ ਲਿਆ। ਬਿਆਨ ਲਿਖ ਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਜੋ ਬਣਦੀ ਹੈ, ਤੇ ਦੋਸ਼ੀਆਂ ਨੂੰ ਫੜਨ ਦੇ ਸੰਬੰਧੀ ਰੇਡ ਕੀਤੇ ਹੈ ਤੇ ਜਲਦੀ ਦੋਸ਼ੀਆਂ ਨੂੰ ਫੜ ਕੇ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਦੂਜੀ ਧਿਰ ਦੇ ਵੀ ਬੰਦੇ ਦਾਖਲ ਹੋਏ ਆ, ਕਹਿੰਦੇ ਵੀ ਸਾਡੇ ਇਹਨਾਂ ਨੇ ਸੱਟਾਂ ਮਾਰੀਆਂ, ਜੋ ਕੁਛ ਹੋਇਆ। ਆਏ ਹੋ ਐਮਐਲਆਰ ਤੁਹਾਡੇ ਕੋਲ?
ਨਹੀਂ, ਦੂਸਰੀ ਧਿਰ ਦੀ ਕੋਈ ਐਮਐਲਆਰ ਸਾਨੂੰ ਮੌਸੂਲ ਨਹੀਂ ਹੋਈ। ਜੇ ਕੋਈ ਸਾਨੂੰ ਐਮਐਲਆਰ ਮੌਸੂਲ ਹੋਊਗੀ ਤਾਂ ਉਹਦਾ ਵੀ ਪੱਖ ਜਾਣ ਕੇ ਉਹਦਾ ਬਿਆਨ ਲਿਖ ਕੇ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।